ਪਹਿਲੇ ਪਹਿਲੇ ਜਾਂ 20 ਅਕਤੂਬਰ ਤੱਕ ਕਰਵਾਈਆਂ ਜਾਣ। ਹੁਣ ਕਿਉਂਕਿ ਸਮਾਂ ਹੁਣ ਸਪਟੈਂਬਰ ਦੇ ਐਂਡ ਹੈਗਾ ਔਰ ਅਕਤੂਬਰ ਵਿੱਚ ਅਸੀਂ ਵੀ ਇਸ ਗੱਲ ਤੋਂ ਭਲੀ ਭਾਂਤ ਜਾਣੂ ਹਾਂ ਕਿ ਛੁੱਟੀਆਂ ਬਹੁਤ ਆ ਰਹੀਆਂ ਹੈਗੀਆਂ, ਅਲੱਗ-ਅਲੱਗ ਤਰ੍ਹਾਂ ਦੇ ਤਿਉਹਾਰ ਵੀ ਹੈਗੇ ਆ। ਅਕਤੂਬਰ 1 ਔਰ 2 ਨੂੰ ਛੁੱਟੀ ਹੋਣ ਕਰਕੇ, ਉਸ ਤੋਂ ਬਾਅਦ 12 ਤਰੀਕ ਨੂੰ ਦੁਸਹਿਰਾ ਦਾ ਬਹੁਤ ਵੱਡਾ ਤਿਉਹਾਰ ਹੈਗਾ, 17 ਤਰੀਕ ਨੂੰ ਭਗਵਾਨ ਵਾਲਮੀਕੀ ਜਯੰਤੀ ਵੀ ਹੈ ਔਰ ਇੱਕ 20 ਤਰੀਕ ਨੂੰ ਕਰਵਾ ਚੌਥ ਵੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈਗਾ ਤਾਂ ਕਿ ਅਸੀਂ ਆਪਣਾ ਸ਼ਡਿਊਲ ਜਿਹੜਾ ਹੈਗਾ ਉਹ 20 ਤਾਰੀਖ ਤੋਂ ਪਹਿਲੇ ਇਲੈਕਸ਼ਨ ਵੀ ਕਰਾਈਆਂ ਜਾਣ ਔਰ ਤਿਉਹਾਰਾਂ ਦਾ ਵੀ ਖਿਆਲ ਰੱਖਿਆ ਜਾਵੇ ਤਾਂ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਾ ਆਉਂਦੀ ਹੋਵੇ। ਰੂਲਸ ਦੇ ਮੁਤਾਬਿਕ ਜਿਹੜਾ ਸਮਾਂ ਵੀ ਦਿੱਤਾ ਜਾਣਾ ਹੈਗਾ, ਨੋਮੀਨੇਸ਼ਨ ਸ਼ੁਰੂ ਹੋਣ ਤੋਂ ਲੈ ਕੇ ਫਿਰ ਉਸ ਤੋਂ ਬਾਅਦ ਸਕਰੂਟਨੀ, ਵਿਡਰਾਲਸ, ਕੈਂਪੇਨ ਦਾ ਪੀਰੀਅਡ ਐਟਸੈਟਰਾ, ਉਹ ਵੀ ਧਿਆਨ ਵਿੱਚ ਰੱਖਣਾ ਹੁੰਦਾ ਹੈ। ਕਟਾਈ ਦਾ ਸੀਜ਼ਨ ਵੀ ਹੈ। ਕ੍ਰੌਪਸ ਅਕਤੂਬਰ 10 ਤੱਕ ਆਉਣੀਆਂ ਸ਼ੁਰੂ ਹੋ ਜਾਂਦੀ ਹੈ ਕਿ ਮੋਸਟਲੀ, ਤੋ ਜ਼ਿਆਦਾ ਦੇਰ ਵੀ ਨਹੀਂ ਅਸੀਂ ਕਰ ਸਕਦੇ ਕਿਉਂਕਿ ਉਸ ਟਾਈਮ ਤੱਕ ਸਾਰਾ ਜਿਹੜੇ ਫਾਰਮਰਸ ਹੈਗੇ ਆ ਉਹ ਆਪਣੇ ਕਟਾਈ ਵਿੱਚ ਹੋਣਗੇ। ਤਾਂ ਅਸੀਂ ਸਾਰਾ ਕੁਝ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਲੈਕਸ਼ਨ ਸ਼ਡਿਊਲ ਤਿਆਰ ਕੀਤਾ ਹੈਗਾ। ਉਹ ਮੈਂ ਤੁਹਾਨੂੰ ਅੱਜ ਰਿਵੀਲ ਕਰਾਂਗਾ, ਤੁਹਾਨੂੰ ਮੈਂ ਦੱਸਾਂਗਾ ਤਾਂ ਕਿ ਲੋਕਾਂ ਨੂੰ ਵੀ ਤੁਹਾਡੇ ਜ਼ਰੀਏ ਸੂਚਨਾ ਮਿਲ ਜਾਏ ਕਿ ਇਲੈਕਸ਼ਨਸ ਕਦੋਂ ਹੋ ਰਹੀਆਂ ਹੈਗੀਆਂ ਤੇ ਕਿਹੜੇ ਕਿਹੜੇ ਡੇਟਸ ਨੂੰ ਕਿਹੜੀ ਕਿਹੜੀ ਚੀਜ਼ ਹੋ ਰਹੀ ਹੈ। ਸੋ ਕਮਿਸ਼ਨ ਵੱਲੋਂ ਇਲੈਕਟੋਰਲ ਰੋਲ ਜਿਹੜੀ ਹੈਗੀ ਹੈ, ਵੋਟਰ ਸੂਚੀ ਜਿਹੜੀ ਹੈਗੀ, ਸਭ ਤੋਂ ਜਿਹੜੀ ਅਹਿਮ ਹੁੰਦੀ ਹੈ, ਪੰਚਾਇਤਾਂ ਵਾਸਤੇ ਵੱਖਰੀ ਹੁੰਦੀ ਹੈ। ਅਸੈਂਬਲੀ ਤੇ ਲੋਕ ਸਭਾ ਵਾਲੀ ਜਿਹੜੀ ਸੂਚੀ ਹੈ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਤਿਆਰ ਕੀਤੀ ਜਾਂਦੀ ਹੈ ਔਰ ਕਿਉਂਕਿ ਉਹ ਬੜਾ ਏਰੀਆ ਵੱਡਾ ਹੁੰਦਾ ਹੈ ਤਾਂ ਉਹਦੇ ਵਿੱਚ ਰਿਟਰਨਿੰਗ ਅਫਸਰ ਵੀ ਲਿਮਿਟਿਡ ਹੁੰਦੇ ਆ। ਇਹ ਹੈਗੀ ਹੈ ਗ੍ਰਾਮ ਪੰਚਾਇਤ ਇਲੈਕਸ਼ਨਸ, ਜਿਹਦੇ ਵਿੱਚ ਲੋਕਲ ਬਾਡੀ ਨੂੰ ਅਸੀਂ ਇੱਕ ਗ੍ਰਾਮ ਪੰਚਾਇਤ ਮੰਨਦੇ ਹਾਂ। ਸੋ ਹਰੇਕ ਗ੍ਰਾਮ ਪੰਚਾਇਤ ਵਿੱਚ ਤੁਹਾਨੂੰ ਜਿਵੇਂ ਪਤਾ ਹੈ 5 ਤੋਂ ਲੈ ਕੇ 13 ਤੱਕ ਪੰਚਸ ਹੁੰਦੇ ਜਾਂ ਵਾਰਡਸ ਹੁੰਦੇ ਆ ਔਰ ਉਹਨਾਂ ਅਗੇਂਸਟ ਪੰਚਸ ਹੁੰਦੇ ਆ। ਸੋ ਹਰੇਕ ਗ੍ਰਾਮ ਪੰਚਾਇਤ ਵਿੱਚ ਇੱਕ ਸਰਪੰਚ ਖੜਾ ਹੋਏਗਾ, ਉਹਦੇ ਵਾਸਤੇ 2, 3, 4 ਜਿੰਨੇ ਵੀ ਕੈਂਡੀਡੇਟਸ ਖੜੇ ਹੋਣਗੇ ਔਰ ਹਰੇਕ ਵਾਰਡ ਵਾਸਤੇ ਵੀ ਅਲੱਗ-ਅਲੱਗ ਕੈਂਡੀਡੇਟਸ ਖੜੇ ਹੋ ਸਕਦੇ ਆ। ਸੋ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਵੱਡਾ ਇੱਕ ਕੰਮ ਹੈਗਾ ਔਰ ਡੀਸੀਜ਼ ਨੂੰ, ਜਿਹੜੇ ਡਿਸਟ੍ਰਿਕਟ ਇਲੈਕਸ਼ਨ ਆਫੀਸਰਸ ਹੈਗੇ ਆ ਔਰ ਉਹਨਾਂ ਦੇ ਅਧੀਨ ਜਿਹੜੇ ਰਿਟਰਨਿੰਗ ਆਫੀਸਰਸ ਕੰਮ ਕਰਦੇ ਹੈਗੇ ਆ, ਉਹਨਾਂ ਵਾਸਤੇ ਕਿੰਨਾ ਇੱਕ ਵੱਡਾ ਕਾਰਜ ਹੈਗਾ। ਔਰ ਇਹ ਸਾਰਾ ਕੰਮ, ਸਾਰੀ ਜਿਹੜੀ ਕਾਰਵਾਈ ਹੈਗੀ ਹੈ, ਇਹ ਆਪਾਂ ਤੁਸੀਂ ਦੇਖ ਲਓ ਕਿ ਕੁਝ ਦਿਨਾਂ ਵਿੱਚ ਸਾਰਾ ਸੰਪੂਰਨ ਕਰਨਾ ਹੈਗਾ। ਸੋ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਹੈ ਕਮਿਸ਼ਨ ਤੇ ਵੀ ਔਰ ਜ਼ਿਲ੍ਹਾ ਅਧਿਕਾਰੀਆਂ ਤੇ ਵੀ ਔਰ ਮੈਨੂੰ ਪੂਰੀ ਉਮੀਦ ਹੈ, ਆਸ ਹੈ ਔਰ ਮੈਂ ਜਾਣਦਾ ਕਿ ਸਾਡੇ ਜਿਹੜੇ ਅਫਸਰ ਹੈਗੇ ਆ ਬਹੁਤ ਚੰਗੀ ਤਰ੍ਹਾਂ ਕੰਮ ਕਰਕੇ ਔਰ ਪੂਰੇ ਲਗਨ ਨਾਲ ਇਸ ਵੱਡਾ, ਬਹੁਤ ਵੱਡਾ ਜਿਹੜਾ ਇਲੈਕਸ਼ਨ ਹੈਗਾ, ਵੱਡੇ ਪੱਧਰ ਤੇ ਕਰਨਾ ਹੈਗਾ, ਇਹ ਚੰਗੀ ਤਰ੍ਹਾਂ ਇਹਨੂੰ ਪੂਰਾ ਕਰ ਦੇਣਗੇ।
ਇਲੈਕਟੋਰਲ ਰੋਲ ਛਪ ਗਈ ਹੈ ਔਰ ਰੀਸੈਂਟਲੀ ਤਾਂ ਕਿ ਕੋਈ ਗ੍ਰਾਮ ਪੰਚਾਇਤ ਦੇ ਇਲੈਕਟੋਰਲ ਰੋਲ ਵਿੱਚੋਂ ਰਹਿ ਨਾ ਜਾਵੇ, ਉਹਦੇ ਵਾਸਤੇ ਵੀ ਅਸੀਂ ਇੱਕ ਸਪੈਸ਼ਲ ਪਿੱਛੇ ਅਪਡੇਟ ਦਾ ਸਮਾਂ ਦਿੱਤਾ ਸੀ ਸਾਰੇ ਡੀਸੀਜ਼ ਨੂੰ ਔਰ ਉਹਨਾਂ ਦੀ ਜਾਣਕਾਰੀ ਅਨੁਸਾਰ 4 ਸਤੰਬਰ ਤੱਕ ਇਹ ਵੋਟਰ ਲਿਸਟ ਜਿਹੜੀਆਂ ਹੈਗੀਆਂ ਅਪਡੇਟਡ ਵੀ ਹੋ ਗਈਆਂ ਔਰ ਇਹਨਾਂ ਦੇ ਜਿਹੜੇ ਲੋੜੀਂਦੇ ਸਪਲੀਮੈਂਟਰੀ ਹੈਗੀ ਹੈ, ਉਹ ਵੀ ਤਿਆਰ ਕੀਤੀ ਗਈ ਹੈ। ਇਸ ਸਮੇਂ ਜੋ ਰੂਰਲ ਡਿਵੈਲਪਮੈਂਟ ਐਂਡ ਪੰਚਾਇਤਸ ਵੱਲੋਂ ਸੂਚਨਾ ਪ੍ਰਾਪਤ ਹੋਈ ਹੈ, 13,237 ਗ੍ਰਾਮ ਪੰਚਾਇਤ ਹੈਗੀ ਹੈ ਸਟੇਟ ਵਿੱਚ ਔਰ 13,237। ਔਰ ਇਹ ਫਿਗਰਸ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇਹ ਅਸੀਂ ਪ੍ਰੈਸ ਨੋਟ ਤਿਆਰ ਕੀਤਾ ਹੈਗਾ। ਇਹ ਸਾਰੀਆਂ ਫਿਗਰਸ ਜਿਹੜੀਆਂ ਹੈਗੀਆਂ, ਉਹ ਮੈਂ ਪ੍ਰੈਸ ਨੋਟ ਵਿੱਚ ਬਕਾਇਦਾ ਪਾਈਆਂ ਹੈਗੀਆਂ। ਇਹ ਤੁਹਾਡੇ ਕੋਲ ਵੀ ਆ ਜਾਣਗੇ। ਮੈਂ ਤੁਹਾਨੂੰ ਬਰੀਫਲੀ ਦੱਸ ਰਿਹਾ ਹੈਗਾ। ਹਾਂ, ਪਹਿਲੇ ਚਾਰ ਮਰਜ ਹੋ ਗਈਆਂ, ਰੂਰਲ ਡਿਵੈਲਪਮੈਂਟ ਨੇ ਜੋ ਫਿਗਰਸ ਦਿੱਤੀਆਂ ਹੈਗੀਆਂ ਪਹਿਲੇ, ਠੀਕ ਹੈ ਜੀ। 19,110 ਪੋਲਿੰਗ ਬੂਥ ਬਣਨਗੇ ਪੂਰੇ। 19,110 ਪੋਲਿੰਗ ਬੂਥਸ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਬਣਨਗੇ ਔਰ ਟੋਟਲ ਜਿਹੜੀ ਇਲੈਕਟੋਰੇਟ ਹੈ, ਉਹ 1,33,97,932 ਹੈ। ਇਹ ਵੀ ਤੁਹਾਨੂੰ ਫਿਗਰ ਪ੍ਰੈਸ ਨੋਟ ਵਿੱਚ ਆ ਜਾਏਗੀ ਜੀ। Sure, 1,33,97,932. This is the figure of electorates, registered voters ਜਿਹੜੇ ਹੈਗੇ, 1,33,97,932, ਠੀਕ ਹੈ ਜੀ। ਇਹਦੇ ਵਿੱਚ ਮੇਲ, ਫੀਮੇਲ ਐਂਡ ਅਦਰਸ ਦਾ ਜਿਹੜੀ ਫਿਗਰ ਹੈ, ਉਹ ਤੁਹਾਨੂੰ ਪ੍ਰੈਸ ਨੋਟ ਵਿੱਚ ਮਿਲ ਜਾਵੇਗੀ ਜੀ। ਇਹ ਜਿਹੜੀ ਇਲੈਕਸ਼ਨਸ ਗ੍ਰਾਮ ਪੰਚਾਇਤ ਦੀ ਹੈਗੀ ਹੈ, ਇਹ ਅਸੀਂ ਬੈਲਟ ਬਾਕਸ ਰਾਹੀਂ ਹੀ ਕਰਾਵਾਂਗੇ ਕਿਉਂਕਿ ਬਹੁਤ ਵੱਡੇ ਪੱਧਰ ਤੇ ਇੰਨੇ ਈਵੀਐਮਸ ਪ੍ਰਾਪਤ ਨਹੀਂ ਹੁੰਦੇ, ਤਾਂ ਬੈਲਟ ਬਾਕਸ ਰਾਹੀਂ ਹੋਏਗਾ। ਔਰ ਇਹ ਤਕਰੀਬਨ ਅਸੀਂ ਹਰੇਕ ਜ਼ਿਲ੍ਹੇ ਵਿੱਚ ਜਿੰਨੇ ਲੋੜੀਂਦੇ ਬੈਲਟ ਬਾਕਸਸ ਹੈਗੇ, ਉਸ ਤੋਂ ਜ਼ਿਆਦਾ ਮਾਤਰਾ ਵਿੱਚ ਅਸੀਂ ਉਹਨਾਂ ਨੂੰ ਸਪਲਾਈ ਕਰ ਦਿੱਤੇ ਗਏ ਹਨ। ਜਿਹੜੇ ਉਮੀਦਵਾਰ ਹੈਗੇ ਆ ਸਰਪੰਚ ਜਾਂ ਪੰਚ ਵਾਸਤੇ, ਉਹਨਾਂ ਨੂੰ ਨੋਮੀਨੇਸ਼ਨ ਫੀਸ ਦਾ ਇੱਕ ਰੂਲਸ ਵਿੱਚ ਹੈਗਾ ਕਿ 100 ਰੁਪਏ ਨੋਮੀਨੇਸ਼ਨ ਫੀਸ ਉਹਨਾਂ ਨੂੰ ਨਾਲ ਨੋਮੀਨੇਸ਼ਨ ਪੇਪਰ ਦੇ ਨਾਲ ਦੇਣੀ ਪੈਣੀ ਹੈ। ਜਿਹੜੇ ਐਸਸੀ ਔਰ ਬੀਸੀ ਕੈਂਡੀਡੇਟਸ ਹੈਗੇ ਆ, ਉਹਨਾਂ ਨੂੰ ਇਸ ਦਾ 50%, ਮੀਨਸ 50 ਰੁਪਏ ਨੋਮੀਨੇਸ਼ਨ ਫੀਸ ਨਾਲ ਭਰਨੀ ਪਏਗੀ। ਇਲੈਕਸ਼ਨਸ ਵਿੱਚ ਐਕਸਪੈਂਡੀਚਰ ਕੈਂਡੀਡੇਟ ਵੱਲੋਂ, ਉਹਨੂੰ ਕੰਟਰੋਲ ਕਰਨ ਵਾਸਤੇ ਸਟੇਟ election ਕਮਿਸ਼ਨ ਨੇ ਨੋਟੀਫਿਕੇਸ਼ਨ ਵੀ ਕੱਢਿਆ ਹੈਗਾ ਬਕਾਇਦਾ। ਤੋ ਸਰਪੰਚ ਵਾਸਤੇ ਜਿਹੜੀ ਐਕਸਪੈਂਡੀਚਰ ਲਿਮਿਟ ਹੈ, ਉਹ 40,000 ਰੁਪਏ ਹੈ ਔਰ ਜਿਹੜੇ ਪੰਚ ਵਾਸਤੇ ਹੈਗਾ, ਉਹ ਹੈਗਾ 30,000 ਰੁਪਏ।
ਰਿਟਰਨਿੰਗ ਆਫੀਸਰਸ, ਏਆਰਓਸ ਵਗੈਰਾ ਸਾਰਾ ਪ੍ਰਬੰਧ ਕਰ ਦਿੱਤਾ ਗਿਆ ਹੈ। ਡੀਸੀਜ਼ ਵੱਲੋਂ ਆਈਡੈਂਟੀਫਾਈ ਹੋ ਗਏ ਹੈਗੇ ਆ ਉਹਨਾਂ ਦੀ ਡਿਊਟੀਆਂ। ਰਿਟਰਨਿੰਗ ਆਫੀਸਰ ਦੀ ਡਿਊਟੀ ਉਹਨਾਂ ਦੇ ਦਫ਼ਤਰਾਂ ਵਿੱਚ ਨੋਮੀਨੇਸ਼ਨ ਪੇਪਰਸ ਆਦਿ ਲੈਣ ਵਾਸਤੇ ਕੀਤੀ ਗਈ ਹੈ, ਤਾਂ ਉਹ ਸਾਰਾ ਇਨ ਪਲੇਸ ਹੈਗਾ। ਇਲੈਕਸ਼ਨ ਦੇ ਦੌਰਾਨ ਔਰ ਇਲੈਕਸ਼ਨ ਦਾ ਜਿਹੜਾ ਹੋਲ ਪ੍ਰੋਸੈਸ ਹੈ, ਉਹਨੂੰ ਸਹੀ ਤਰੀਕੇ ਨਾਲ ਜ਼ਿਲ੍ਹੇ ਵਿੱਚ ਦੇਖਣ ਵਾਸਤੇ ਅਸੀਂ ਇਲੈਕਸ਼ਨ ਆਬਜ਼ਰਵਰਸ ਲਾਵਾਂਗੇ। Senior IAS, senior PCS officers ਹੋਣਗੇ। ਉਹਦੀ ਲਿਸਟ ਜਿਹੜੀ ਹੈਗੀ ਹੈ ਸਰਕਾਰ ਪ੍ਰੋਵਾਈਡ ਕਰ ਰਹੀ ਹੈ। ਉਹ ਸਮੇਂ ਤੇ ਆਬਜ਼ਰਵਰਸ ਜਿਹੜੇ ਹੈਗੇ, ਉਹ ਅਲੱਗ-ਅਲੱਗ ਡਿਸਟ੍ਰਿਕਟ ਨੂੰ ਅਲਾਟ ਕੀਤੇ ਜਾਣਗੇ ਸਾਡੇ ਵੱਲੋਂ ਔਰ ਉਹ ਸਾਨੂੰ ਸਮੇਂ-ਸਮੇਂ ਤੇ ਜਿਹੜੀ ਰਿਪੋਰਟਸ ਹੈਗੀ ਹੈ ਜਾਂ ਹੋਰ ਕੋਈ ਵੀ ਕੋਈ ਇਸ਼ੂ ਹੈਗਾ, ਉਹ ਸਾਨੂੰ ਉਹ ਇਹ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਕੀਤੇ ਸੀਗੇ ਔਰ ਪਿਛਲੀ ਵਾਰ 2018 ਵਿੱਚ ਵੀ ਲਗਾਏ ਗਏ ਸੀ। It is not it is a standard practice, ਠੀਕ ਹੈ ਜੀ। ਔਰ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇੱਕ ਨੋਟਾ ਦਾ ਬਟਨ ਹੁੰਦਾ ਈਵੀਐਮ ਦੇ ਥੱਲੇ, ਨਨ ਆਫ the above ਜੇਕਰ ਤੁਸੀਂ ਨਹੀਂ ਕਰਦੇ, ਉਹ ਵੀ ਅਸੀਂ ਪ੍ਰੋਸੀਜਰ ਅਡਾਪਟ ਕੀਤਾ ਹੈਗਾ। ਸੋ ਇਸ ਵਿੱਚ ਜਿਹੜੇ ਬੈਲਟ ਪੇਪਰ ਤੇ ਜਿਹੜੇ ਛਪਣਗੇ, ਉਹ ਲਾਸਟ ਤੇ ਨਨ ਆਫ the above, ਉਪਰੋਕਤ ਵਿੱਚੋਂ ਕੋਈ ਵੀ ਨਹੀਂ, ਉਹ ਵੀ ਇੱਕ ਖਾਨਾ ਕੀਤਾ ਜਾਵੇਗਾ। ਜਿਹੜਾ ਸਾਡਾ ਵੈਬਸਾਈਟ ਹੈਗਾ ਸਟੇਟ ਇਲੈਕਸ਼ਨ ਕਮਿਸ਼ਨ ਦਾ, ਉਹ ਮੈਂ ਕਾਫੀ ਦੇਰ ਤੋਂ ਲੱਗਿਆ ਹੋਇਆ ਪਿੱਛੇ, ਤਾਂ ਅਸੀਂ ਉਹਨੂੰ ਅਪਡੇਟ ਕਰ ਦਿੱਤਾ ਹੈਗਾ। ਉਹ ਹੁਣ ਫੰਕਸ਼ਨਿੰਗ ਹੈਗਾ। ਉਹਦਾ ਜਿਹੜਾ HTTP address ਹੈਗਾ, ਉਹ ਹੈਗਾ sec.punjab.gov.in। So very simple, sec.punjab.gov.in, ਉਹ ਸਾਡਾ ਸਟੇਟ ਇਲੈਕਸ਼ਨ ਕਮਿਸ਼ਨ ਦਾ ਵੈਬਸਾਈਟ ਹੈਗਾ। ਜਿੰਨੇ ਵੀ ਇੰਪੋਰਟੈਂਟ ਇਨਸਟਰਕਸ਼ਨਸ ਹੈਗੇ ਆ, model code of conduct, nomination papers ਦਾ ਜਿਹੜਾ ਨਮੂਨਾ ਹੈਗਾ, ਜਿਹੜਾ ਸੈਲਫ ਡਿਕਲੇਰੇਸ਼ਨ ਪੰਚਾਇਤ ਦੇ ਨੋਮੀਨੇਸ਼ਨ ਪੇਪਰ ਦੇ ਨਾਲ ਲਗਾਉਣਾ ਹੁੰਦਾ ਹੈਗਾ, ਫਾਰਮਸ ਜਿੰਨੇ ਵੀ ਹੈਗੇ ਆ, ਉਹ ਸਾਰੇ ਅਸੀਂ ਅਪਲੋਡ ਕੀਤੇ ਹੋਏ ਆ। ਕੋਈ ਵੀ ਵਿਅਕਤੀ ਇਹ ਫਾਰਮਸ ਜਿਹੜੇ ਹੈਗੇ ਆ ਉੱਥੋਂ ਡਾਊਨਲੋਡ ਕਰ ਸਕਦਾ ਹੈ। ਇੱਥੋਂ ਤੱਕ ਕਿ ਜਿਹੜੇ ਅਸੀਂ ਸਿੰਬਲਸ, ਫ੍ਰੀ ਸਿੰਬਲਸ ਔਰ ਉਹ ਕੀਤੇ ਆ, ਉਹਦੀ ਜਿਹੜੀ ਬੁਕਲੇਟ ਹੈਗੀ ਹੈ, ਉਹ ਵੀ ਅਸੀਂ ਤਿਆਰ ਕਰਕੇ ਨਵੇਂ ਸਿਰਿਓਂ ਸਾਰੇ ਡਿਸਟ੍ਰਿਕਟਸ ਨੂੰ ਭੇਜ ਦਿੱਤੇ ਹਨ ਔਰ ਇਹਦੀ ਕਾਪੀ ਜਿਹੜੀ ਹੈ, ਇਹ ਵੀ ਸਾਡੇ ਵੈਬਸਾਈਟ ਦੇ ਉੱਤੇ ਉਪਲਬਧ ਹੋਵੇਗੀ, so anybody can see this. ਇਹਦੇ ਵਿੱਚ ਅਸੀਂ ਇਸ ਵਾਰ ਇਹ ਕੀਤਾ ਹੈਗਾ ਕਿ ਇੱਕ ਜਨਰਲਾਈਜ਼ਡ ਲਿਸਟ ਨਹੀਂ ਦਿੱਤੀ ਹੈ। ਸਭ ਤੋਂ ਪਹਿਲੇ ਤਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਸਰਕਾਰ ਨੇ ਆਪਣੇ ਸੈਕਸ਼ਨ ਰੂਲ 12 ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਐਕਟ ਦਾ, ਉਹਨੂੰ ਮਾੜਾ ਜਿਹਾ ਅਮੈਂਡ ਕਰਕੇ ਜਿੱਥੇ ਤੱਕ ਗ੍ਰਾਮ ਪੰਚਾਇਤ ਦੇ ਕੈਂਡੀਡੇਟਸ ਹੈਗੇ ਆ, ਉਹ ਹੁਣ ਕਿਸੇ ਪੋਲੀਟੀਕਲ ਪਾਰਟੀ ਦੇ ਬੇਸਿਸ ਤੇ ਨਹੀਂ ਖੜੇ ਹੋ ਸਕਦੇ।
ਔਰ ਉਹਨਾਂ ਵਾਸਤੇ ਫ੍ਰੀ ਸਿੰਬਲਸ ਹੀ ਅਲਾਟ ਕੀਤੇ ਜਾਣਗੇ, ਆ ਜਿਹੜੀ ਅਸੀਂ ਕੱਢੀ ਹੈ। ਸਰਪੰਚਾਂ ਵਾਸਤੇ ਮੈਂ ਵੱਖਰੇ ਸਿੰਬਲ ਬਣਾਏ ਹੋਏ, ਇੱਕ ਪੂਰਾ ਇੱਕ ਲਿਸਟ ਹੈਗੀ ਹੈ, ਔਰ ਪੰਚਸ ਵਾਸਤੇ ਅਸੀਂ ਵੱਖਰੀ ਸਿੰਬਲਸ ਬਣਾਏ ਤਾਂ ਕਿ ਦੋਨਾਂ ਵਿੱਚ ਡੁਪਲੀਕੇਸ਼ਨ ਨਾ ਹੋਵੇ, ਕਿਉਂਕਿ ਕਈ ਵਾਰ ਸਰਪੰਚ ਨੂੰ ਵੀ ਅਲਾਟ ਹੁੰਦਾ, ਕਈ ਵਾਰ ਗਲਤੀ ਨਾਲ ਜਾਂ ਕਹਿ ਲਓ ਕਿਸੇ ਤਰੀਕੇ ਨਾਲ ਪੰਚ ਨੂੰ ਜੇ ਅਲਾਟ ਹੋ ਗਿਆ ਤਾਂ ਫਿਰ ਉਹ ਕਨਫਿਊਜ਼ਨ ਕ੍ਰੀਏਟ ਹੋ ਸਕਦੀ ਹੈ। ਸੋ ਸਰਪੰਚ ਵਾਸਤੇ ਵੱਖਰੇ ਆਏਗੇ ਔਰ ਪੰਚ ਵਾਸਤੇ ਵੱਖਰੇ ਹੈ। ਇਸੀ ਤਰ੍ਹਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪਤਾ ਹੈ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੇ ਵੀ ਡਿਊ ਹੋ ਰਹੇ ਹੈਗੇ ਹੈ ਇਲੈਕਸ਼ਨਸ, ਸੋ ਉਹਨਾਂ ਵਾਸਤੇ ਵੀ ਸਿੰਬਲਸ ਜਿਹੜੇ ਹੈਗੇ ਅਸੀਂ ਵੱਖਰੇ ਤੌਰ ਤੇ ਬਣਾਏ ਹੈਗੇ ਆ। ਮਿਊਨਿਸਪਲ ਦੇ ਜਿਹੜੇ ਸਿੰਬਲਸ ਹੈ ਉਸ ਇਲੈਕਸ਼ਨ ਵਾਸਤੇ, ਉਹਦੇ ਵਾਸਤੇ ਮੈਂ ਅਲੱਗ ਇਨਸਟਰਕਸ਼ਨਸ ਕੱਢਾਂਗਾ। ਉਹਨਾਂ ਵਾਸਤੇ ਅਸੀਂ ਇਨਸਟਰਕਸ਼ਨਸ ਅਲੱਗ ਕਰਕੇ ਅਲੱਗ ਉਹਨਾਂ ਨੂੰ ਫ੍ਰੀ ਸਿੰਬਲਸ ਹੋ ਗਏ ਜਾਂ ਪਾਰਟੀ ਸਿੰਬਲਸ ਜਿਹੜੇ ਹੈਗੇ ਉਹ ਪਾਵਾਂਗੇ ਇਹਦੇ ਵਿੱਚ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਜੇਕਰ ਕੋਈ ਤੁਹਾਨੂੰ ਇਸ਼ੂ ਹੈਗਾ ਤਾਂ ਮੈਨੂੰ ਦੱਸ ਦਿਓ, because ਹੁਣ ਆਪਾਂ ਮੇਨ ਜਿਹੜਾ ਇਸ਼ੂ ਹੈਗਾ ਉਸ ਤੇ ਆ ਸਕਦੇ ਹੈਗੇ, ਜਿਹੜਾ ਹੈਗਾ ਇਲੈਕਸ਼ਨ ਡੇਟਸ ਵਗੈਰਾ।
ਸਰ, ਐਕਸਪੈਂਡੀਚਰ the we for the first time ਹੋਇਆ?
ਨਹੀਂ ਜੀ, ਐਕਸਪੈਂਡੀਚਰ ਦਾ ਪਹਿਲੇ ਸੀਗਾ। ਇਨਫੈਕਟ ਪਿਛਲੀ ਵਾਰ 2018 ਵਿੱਚ ਐਕਸਪੈਂਡੀਚਰ ਲਿਮਿਟ ਸੀਗੀ 30,000 ਤੇ 20,000, ਸਰਪੰਚਾਂ ਵਾਸਤੇ 30,000 ਤੇ 20,000। ਮੇਰੇ ਆਉਣ ਤੋਂ ਬਾਅਦ ਮੈਂ ਥੋੜਾ ਜਿਹਾ ਇਹਨੂੰ ਰਿਵਿਊ ਕੀਤਾ ਹੈਗਾ ਔਰ ਮੈਂ ਇਹਨੂੰ 25% ਵਧਾ ਕੇ 40 ਤੇ 30 ਕੀਤਾ ਹੈਗਾ ਜੀ।
ਸਿੰਬਲ ਸਰ ਟੋਟਲ ਕਿੰਨੇ?
ਸਿੰਬਲਸ 173 ਹੈ ਜੀ ਟੋਟਲ, ਬਟ ਅਲੱਗ-ਅਲੱਗ, ਹਾਂ, ਦੇਰ ਅਲੱਗ।
173?
ਨੋਟਾ ਵਗੈਰਾ ਵੀ ਹੋਏਗਾ?
ਨੋਟਾ ਹੋਏਗਾ ਜੀ, ਨੋਟਾ ਹੋਏਗਾ। ਬੈਲਟ ਪੇਪਰ ਦੇ ਲਾਸਟ ਤੇ ਨੋਟਾ ਦਾ ਇੱਕ।
173 ਸਰਪੰਚਾਂ ਲਈ, 173?
ਨੋ ਜੀ, ਨੋ, ਟੋਟਲ ਹੈਗੇ ਆ 175 ਜ਼ਿਲ੍ਹਾ, 173 ਜ਼ਿਲ੍ਹਾ ਪਰਿਸ਼ਦ ਵਾਸਤੇ। ਦੇਖੋ, ਮੈਂ ਦੱਸਾਂ ਤੁਹਾਨੂੰ, ਇਹ ਟੇਬਲ ਵੈਸੇ it's available on my website, but I'll just tell you since you have raised the question. ਜ਼ਿਲ੍ਹਾ ਪਰਿਸ਼ਦ ਦੀ ਚੋਣ ਲਈ 32 ਫ੍ਰੀ ਸਿੰਬਲਸ ਹੈਗੇ, 32 ਫ੍ਰੀ। ਫ੍ਰੀ ਸਿੰਬਲਸ ਮੀਨਸ ਜਿਹੜੇ ਪੋਲੀਟੀਕਲ ਪਾਰਟੀ ਦੇ ਸਿੰਬਲ ਨਹੀਂ ਹੈ, ਕਿਉਂਕਿ ਉਹ ਰਿਜ਼ਰਵਡ ਹੁੰਦੇ ਹੈਗੇ ਆ। ਠੀਕ ਹੈ ਜੀ। ਬਲਾਕ ਸਮਿਤੀ ਦੇ ਚੋਣ ਲਈ ਉਮੀਦਵਾਰਾਂ ਲਈ ਅਸੀਂ 32 ਅਲੱਗ-ਅਲੱਗ ਤਰ੍ਹਾਂ ਦੇ ਸਿੰਬਲ ਕੀਤੇ ਹੋਏ ਆ, ਕਿਉਂਕਿ ਹਰੇਕ ਜਿਹੜਾ ਵਾਰਡ ਹੈਗਾ ਜਾਂ ਹਰੇਕ ਜਿੱਥੇ ਵੀ ਉਹਨਾਂ ਨੇ ਖੜਨਾ ਹੈ, ਸਾਡੀ ਉਮੀਦ ਹੈ ਕਿ 32 ਤੋਂ ਜ਼ਿਆਦਾ ਕੈਂਡੀਡੇਟਸ ਨਹੀਂ ਹੋਣਗੇ। ਸੋ ਉਹਨਾਂ ਵਿੱਚੋਂ RO will allocate, ਠੀਕ ਹੈ ਜੀ, RO will allocate these symbols. Sarpanch, ਇੱਕ ਮਿੰਟ ਮੈਨੂੰ ਕੰਪਲੀਟ ਕਰ ਲੈਣ ਦਿਓ। ਸਰਪੰਚ ਦੀ ਚੋਣ ਲਈ 38 ਹੈਗੇ, 38, ਠੀਕ ਹੈ ਜੀ। ਸੋ ਇੱਕ ਪਿੰਡ ਵਿੱਚ ਇੱਕ ਸਰਪੰਚ ਹੋਣਾ ਹੈਗਾ, ਉਹਦੇ ਚ 5, 6, 10, ਚਲੋ ਜਿੱਤੇ I can't say, but 38 available ਹੈਗੇ ਆ। ਔਰ ਪੰਚਾਂ ਦੀ ਚੋਣ ਵਾਸਤੇ ਸਾਡੇ ਕੋਲ ਜ਼ਿਆਦਾ ਹੈਗੇ ਆ, ਉਹ ਹੈਗੇ 70, 70। So this is the number of free symbols which we have given here. ਇਸ ਬੁੱਕ ਵਿੱਚ ਔਰ ਇਸ ਵਿੱਚ ਜਿਹੜੀ ਪਿਕਟੋਰੀਅਲ ਰਿਪਰੈਜ਼ੈਂਟੇਸ਼ਨ ਹੈ, ਮੀਨਸ ਉਹਦੀ ਜਿਹੜੀ ਫੋਟੋ ਹੈ, ਉਹ ਵੀ ਅਸੀਂ ਕੀਤੀ ਹੈ। ਤਾਂ ਇਹ ਅਫੀਸ਼ੀਅਲ ਗਜ਼ਟ ਵਿੱਚ ਨੋਟੀਫਾਈ ਹੋ ਚੁੱਕੀ ਹੈ। ਹਾਂਜੀ ਮੈਡਮ, ਤੁਸੀਂ ਕੁਝ ਕਹਿ ਰਹੇ ਸੀਗੇ?
ਪੰਚਾਂ ਵਾਸਤੇ ਕਿਤਨੇ ਗਏ?
ਜੀ, 70, 70।
ਐਜੂਕੇਸ਼ਨ ਪੱਖੋਂ ਵੀ ਕੁਝ ਹੈ?
NOTA is the first time.
ਹਾਂ।
NOTA first.
ਨਹੀਂ, NOTA was last time also. NOTA 2018 ਵਿੱਚ ਵੀ ਇਹਨਾਂ ਨੇ adopt, State Election Commission has already adopted that, so we are continuing with that adoption.
ਐਜੂਕੇਸ਼ਨ ਪੱਖੋਂ ਵੀ ਹੈ ਸਰ ਕੋਈ ਕੁਆਲੀਫਿਕੇਸ਼ਨ, ਐਜੂਕੇਸ਼ਨ ਕੋਈ ਇੰਨੀ ਹੋਣੀ ਚਾਹੀਦੀ ਹੈ?
ਹਾਂਜੀ। ਨਹੀਂ, we don't have any such thing. Only thing is that the age 20.
Age.
Sir, member ਚੁਣਨਗੇ ਜਾਂ ਕਿਵੇਂ ਹੈਗਾ?
ਸਰਪੰਚ ਦੀ ਚੋਣ ਸੈਪਰੇਟ ਹੁੰਦੀ ਹੈ, ਉਹਦੇ ਵਾਸਤੇ ਵੋਟਾਂ ਸੈਪਰੇਟ ਹੁੰਦੀਆਂ ਔਰ ਪੰਚਾਂ, ਉਹ ਜਿਹੜੇ ਉਸ ਵਾਰਡ ਵਿੱਚ ਪੰਚ ਹੈਗੇ, ਜਿੰਨੇ ਵੀ ਹੈਗੇ ਆ, ਜਿਵੇਂ ਉਸ ਗ੍ਰਾਮ ਪੰਚਾਇਤ ਵਿੱਚ, ਉਹ ਵੱਖਰੀ ਹੁੰਦੀ ਹੈ। ਸੋ sarpanch is also being elected. ਜਿਵੇਂ ਤੁਹਾਡਾ ਦੂਸਰੇ ਬਲਾਕ ਸਮਿਤੀ ਜਾਂ ਜ਼ਿਲ੍ਹਾ ਪਰਿਸ਼ਦ ਵਿੱਚ ਪਹਿਲੇ ਮੈਂਬਰ ਹੁੰਦੇ ਆ, ਫਿਰ ਉਸ ਤੋਂ ਬਾਅਦ ਉਹ ਡੀਸੀ ਇੱਕ ਮੀਟਿੰਗ ਕਰਕੇ ਫਿਰ ਉਹਨਾਂ ਵਿੱਚੋਂ ਚੁਣੇ ਜਾਂਦੇ ਆ। ਇਹਦੇ ਵਿੱਚ ਸਰਪੰਚ ਔਰ ਪੰਚ ਵਿੱਚ ਇਸ ਤਰ੍ਹਾਂ, ਪੰਚਾਇਤ ਵਿੱਚ ਨਹੀਂ ਹੈਗਾ ਇਸ ਤਰ੍ਹਾਂ। ਸੋ ਇਸ ਲਈ ਹਰੇਕ ਪੋਲਿੰਗ ਬੂਥ ਵਿੱਚ ਜਿਹੜੇ ਬੈਲਟ ਪੇਪਰਸ ਇਸ਼ੂ ਹੋਣਗੇ ਕਿਸੇ ਵੋਟਰ ਨੂੰ, ਉਹ ਦੋ ਤਰ੍ਹਾਂ ਦੇ ਇਸ਼ੂ ਹੋਣਗੇ। ਇੱਕ ਪਿੰਕ ਵਾਲਾ ਹੋਏਗਾ ਜਿਹੜਾ ਸਰਪੰਚ ਵਾਸਤੇ ਰੱਖਿਆ ਹੋਏਗਾ, ਉਹਦੀ ਪ੍ਰਿੰਟਿੰਗ ਪਿੰਕ ਕਲਰ ਦੇ ਪੇਪਰ ਤੇ ਹੁੰਦੀ ਹੈ, ਔਰ ਜਿਹੜਾ ਪੰਚ ਵਾਸਤੇ ਖੜਾ ਹੈਗਾ ਉਹ ਦਾ ਪ੍ਰਿੰਟਿੰਗ ਵਾਈਟ ਪੇਪਰ ਤੇ ਹੈ। ਸੋ ਦੋ ਪੇਪਰ ਦਿੱਤੇ ਜਾਣਗੇ ਔਰ ਦੋ ਪੇਪਰਸ ਤੇ ਉਹ ਆਪਣਾ ਮੋਹਰ ਲਗਾ ਕੇ ਜਿਹਨੂੰ ਵੀ ਕਰਨਾ ਹੈਗਾ ਉਹ ਜਾ ਕੇ ਕਰੇਗਾ।
ਕਿਸੇ ਪੋਲੀਟੀਕਲ ਪਾਰਟੀ ਦੇ
ਐਕਸਪੈਂਡੀਚਰ ਜੇ ਤੁਸੀਂ ਦੱਸਿਆ ਹੈਗਾ ਪੰਚ ਤੇ ਸਰਪੰਚਾਂ ਦੇ ਲਈ, ਅਗਰ ਲਿਮਿਟ ਕ੍ਰੋਸ ਕਰ ਜਾਂਦੇ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਿਸ ਤਰ੍ਹਾਂ ਦੀ?
ਜੀ। ਅਸੀਂ ਦੇਖੋ, ਇਸ ਤਰ੍ਹਾਂ ਹੈ, ਅਸੀਂ ਡੀਸੀਜ਼ ਨੂੰ ਲਿਖ ਰਹੇ ਹਾਂ। ਡੀਸੀਜ਼ ਜਿਹੜੇ ਹੈਗੇ ਐਕਸਪੈਂਡੀਚਰ ਮੋਨੀਟਰਿੰਗ ਉਹ ਕਰਨਗੇ। ਉਹਨਾਂ ਦੇ ਥੱਲੇ ਜਿੰਨਾ ਵੀ ਕੋਈ ਐਕਸਾਈਜ਼ ਦਾ ਸਟਾਫ ਹੈ ਜਾਂ ਕੋਈ ਟੈਕਨੀਕਲ ਸਟਾਫ ਹੈ, ਉਹਨਾਂ ਦੀ ਡਿਊਟੀਆਂ ਉਹ ਲਗਾਉਣਗੇ। ਠੀਕ ਹੈ ਜੀ।
ਸਰ, ਸ਼ਰਾਬ ਦਾ ਜ਼ਿਆਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ, ਜਿਹੜੀਆਂ ਅਸੈਂਬਲੀ ਇਲੈਕਸ਼ਨ ਤੋਂ ਜ਼ਿਆਦਾ ਜਿਹੜਾ ਪਿੰਡਾਂ ਦੇ ਵਿੱਚ ਚੱਲਦਾ ਹੈਗਾ, ਉਹਦੇ ਤੇ ਨਕੇਲ ਪਾਉਣ ਲਈ ਚੋਣ ਕਮਿਸ਼ਨ ਨੇ ਕੀ ਜਿਹੜਾ ਹੈਗਾ ਪੈਰਾਮੀਟਰ?
ਅੱਛਾ ਸਰ, ਕਿਸੇ ਪੋਲੀਟੀਕਲ ਪਾਰਟੀ ਦੇ
ਦੇਖੋ, ਸਾਰੇ ਇਨਸਟਰਕਸ਼ਨਸ ਜਿਹੜੀਆਂ ਨਾਰਮਲ ਇਲੈਕਸ਼ਨਸ ਵਿੱਚ ਹੁੰਦੀਆਂ ਕਿ not to use money power, not to use, I mean, not to distribute liquor and any such things, ਉਹ ਸਾਰੀਆਂ ਲਾਗੂ ਹੈਗੀਆਂ। ਉਹ ਸਾਰੀਆਂ ਇਨਸਟਰਕਸ਼ਨਸ ਜਿਹੜੀਆਂ ਹੈਗੀਆਂ ਡੀਸੀਜ਼ ਨੂੰ ਚਲੀ ਗਈਆਂ ਹਨ। ਠੀਕ ਹੈ ਨਾ? ਸੋ ਜਿੱਥੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਫੜਿਆ ਜਾਂਦਾ ਹੈਗਾ ਤਾਂ ਉਹ ਕਨਫਿਸਕੇਟ ਹੋਏਗਾ, ਠੀਕ ਹੈ ਨਾ, ਡਿਸਟਰੋਏ ਹੋਏਗਾ, ਕਨਫਿਸਕੇਟ ਹੋਏਗਾ। ਔਰ ਵੈਸੇ ਵੀ ਅਸੀਂ ਡਰਾਈ ਡੇਜ਼ ਐਲਾਨ ਕਰਾਂਗੇ, ਜਿਵੇਂ ਪੋਲਿੰਗ ਡੇ ਐਲਾਨ ਕਰਤਾ ਹੈਗਾ ਸੋ।
ਸਰ, ਕਿਸੇ ਪੋਲੀਟੀਕਲ ਪਾਰਟੀ ਦਾ ਸਿੰਬਲ ਤਾਂ ਯੂਜ਼ ਕੀਤਾ ਜਾ ਹੀ ਨਹੀਂ ਸਕਦਾ, ਲੇਕਿਨ ਕੀ ਬੈਨਰਸ ਤੇ ਕੋਈ ਫੋਟੋ ਲਾਉਣਾ ਜਾਂ ਕਿਸੇ ਪਾਰਟੀ ਦਾ ਸਿੰਬਲ ਲਗਾਉਣਾ, ਉਹਨੂੰ ਲੈ ਕੇ clear ਕਰ ਦਿਓ।
In the model code, ਹਾਂ, In the model code of conduct, we have issued in, ਮਤਲਬ it is a part of the model code of conduct that no person can put any banner, symbol, flag, etc. on any government building. ਪਹਿਲੀ ਗੱਲ। ਦੂਸਰੀ ਗੱਲ, no person can put any such item on any private building without the express permission of the owner. ਠੀਕ ਹੈ ਜੀ? So that, ਅੱਛਾ, then he has to get the express permission of the owner and a copy of that permission has to be sent to the returning officer.
So that is a check on that. ਠੀਕ ਹੈ।
एक चीज और क्लियर करिए, क्या इसमें भी कोड ऑफ कंडक्ट लागू होता है? जैसे कि इलेक्शन में, विधानसभा के इलेक्शन में अगर चुनाव घोषणा के बाद कोड ऑफ कंडक्ट लागू हो जाता है, गवर्नमेंट फंक्शनिंग स्टिल हो जाती है।
देखो, गवर्नमेंट फंक्शनिंग स्टेल हो जाती है, ये तो कोई भी नहीं चाहता होगा। ये तो I think this is taking it a little bit too far, but yes, we have prepared. ਦੇਖੋ, I will ਸੇ ਜਿਹੜਾ model code of conduct field ਵਿੱਚ ਇਸ ਟਾਈਮ ਤੇ ਮੈਨੂੰ ਜੋ ਪਤਾ ਲੱਗਿਆ ਹੈ ਕਿ ਮਾਡਲ ਕੋਡ ਆਫ ਕੰਡਕਟ ਕੋਈ ਦਿਖਾ ਰਿਹਾ ਕਿ ਜੀ ਇਹ ਮਾਡਲ ਕੋਡ ਆਫ ਕੰਡਕਟ ਹੈ ਗ੍ਰਾਮ ਪੰਚਾਇਤਾਂ ਵਿੱਚ, ਕਿਉਂਕਿ ਪੋਲੀਟੀਕਲ ਪਾਰਟੀਆਂ ਦੀ ਡਾਇਰੈਕਟ ਇਨਵੋਲਵਮੈਂਟ ਨਹੀਂ ਹੋਵੇਗੀ, ਇਸ ਲਈ ਮਾਡਲ ਕਮਿਸ਼ਨ ਨੇ ਮਾਡਲ ਕੋਡ ਆਫ ਕੰਡਕਟ ਗ੍ਰਾਮ ਪੰਚਾਇਤ ਵਾਸਤੇ ਸੈਪਰੇਟ ਬਣਾਇਆ ਹੋਇਆ। ਇਹ ਅਸੀਂ ਮੀਟਿੰਗ ਤੋਂ ਬਾਅਦ ਅਸੀਂ ਆਪਣੀ ਵੈਬਸਾਈਟ ਤੇ ਤਾਂ ਹੈਗਾ ਹੀ ਹੈ, ਆਪਾਂ ਇਹ ਜਾਰੀ ਕਰਾਂਗੇ ਔਰ ਇਹ ਚੀਫ ਸੈਕਟਰੀ ਸਾਹਿਬ ਨੂੰ ਭੇਜਾਂਗੇ। Chief Secretary Sahib will distribute to all the government functionaries, departments, etcetera. ਉਹਨਾਂ ਦੇ ਲੈਵਲ ਤੇ ਇੱਕ ਫਾਰਮਲ ਜਿਹੜੀ ਹੁੰਦੀ ਹੈ, ਡੀਸੀਜ਼ ਨੂੰ ਵੀ ਜਾਣਗੀਆਂ, ਠੀਕ ਹੈ ਨਾ? ਸੋ ਇਸ ਜਿਹੜੀ ਮਾਡਲ ਕੋਡ ਆਫ ਕੰਡਕਟ ਹੈ, ਜਿਹੜੀ ਤੁਸੀਂ ਸਵਾਲ ਪੁੱਛਿਆ ਹੈਗਾ, ਉਹਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ, this model code of conduct is applicable ਇਹ ਜਿੰਨੇ ਗ੍ਰਾਮ ਪੰਚਾਇਤ ਇਲੈਕਸ਼ਨਸ ਤੇ ਜਾ ਰਹੀਆਂ ਹੈਗੀਆਂ, ਜਿਨ੍ਹਾਂ ਵਿੱਚ ਹੋ ਰਹੀਆਂ ਹੈਗੀਆਂ, ਉਹਨਾਂ ਦੀ ਜੁਰਿਸਡਿਕਸ਼ਨ ਵਿੱਚ ਹੋਵੇ। ਸੋ ਸਭ ਤੋਂ ਪਹਿਲੀ ਗੱਲ ਹੈ ਕਿ ਇਹ ਜਿਹੜੇ ਮਿਊਨਿਸਪਲ ਏਰੀਆਜ਼ ਹੈਗੇ, ਸ਼ਹਿਰ ਸ਼ੂਰ ਹੈਗੇ, ਉਹਦੇ ਵਿੱਚ ਮਾਡਲ ਕੋਡ ਆਫ ਕੰਡਕਟ ਲਾਗੂ ਨਹੀਂ ਹੋਵੇਗਾ, ਪਹਿਲੀ ਗੱਲ। ਦੂਸਰੀ ਗੱਲ, ਕਈ ਵਾਰ ਸਰਬਸੰਮਤੀ ਨਾਲ ਸਰਪੰਚ ਵੀ ਚੁਣਿਆ ਜਾਂਦਾ ਹੈ। ਪਿਛਲੀ ਵਾਰ 2018 ਵਿੱਚ ਵੀ ਕਾਫੀ ਵੱਡੇ ਪੱਧਰ ਤੇ ਸਰਬਸੰਮਤੀ ਜਾਂ ਹੋਈਆਂ। ਮੈਂ ਕਹਿੰਦਾ ਹੈਗਾ, ਕਮਿਸ਼ਨ ਕਹਿ ਰਿਹਾ ਹੈਗਾ ਕਿ ਜੇ ਤਾਂ ਸਾਰਾ ਪਿੰਡ ਜਿਹੜਾ ਹੈਗਾ, ਵਾਰਡਸ ਐਜ਼ ਵੈਲ ਐਜ਼ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਣਗੇ, ਤਾਂ ਮਾਡਲ ਕੋਡ ਆਫ ਕੰਡਕਟ ਨਹੀਂ ਲਾਗੂ ਹੋਏਗਾ ਉੱਥੇ। ਪਰੰਤੂ ਜੇਕਰ ਇੱਕ ਵਾਰਡ ਵਿੱਚ ਵੀ ਇੱਕ ਸਰਪੰਚ ਖੜਾ ਹੈ, ਇੱਕ ਪੰਚ ਖੜਾ ਹੈ, ਤਾਂ ਉਹ ਸਾਡੇ ਵਾਸਤੇ ਮਾਡਲ ਕੋਡ ਆਫ ਕੰਡਕਟ ਉੱਥੇ ਲਾਗੂ ਹੋਵੇਗਾ। ਸੋ ਮਾਡਲ ਕੋਡ ਆਫ ਕੰਡਕਟ ਵਿੱਚ ਜਿਹੜੀ ਅਸੀਂ ਚੀਜ਼ਾਂ ਲਿਖੀਆਂ ਹੈਗੀਆਂ, ਮੈਂ ਤੁਹਾਨੂੰ ਥੋੜਾ ਜਿਹਾ ਦੱਸ ਵੀ ਦਵਾਂ ਕਿ ਸਟੇਟ ਮਿਨਿਸਟਰਸ ਜਿਹੜੇ ਹੈਗੇ ਆ, ਉਹ ਆਪਣੀ ਅਫੀਸ਼ੀਅਲ ਵਿਜ਼ਿਟ ਜਿਹੜੀ ਹੈਗੀ ਆ, ਉਹਦੇ ਵਿੱਚ ਇਲੈਕਸ਼ਨੀਅਰਿੰਗ ਵਗੈਰਾ ਹੋਰ ਦਾ ਕਿਸੇ ਤਰੀਕੇ ਨਾਲ ਕਰਨਗੇ ਨਹੀਂ। ਅਫੀਸ਼ੀਅਲ ਮਸ਼ੀਨਰੀ, ਪਰਸਨਲ ਜਿਹੜੀ ਹੈਗੀ ਹੈ, ਗਵਰਨਮੈਂਟ ਰਿਸੋਰਸਸ ਨਹੀਂ ਯੂਜ਼ ਕਰਨਗੇ। Government vehicles in the interest further to further the interest of any candidate ਨਹੀਂ ਕਰਨਗੇ। Sanction of new grants, new or payments out of their discretionary fund is also banned by the ministers or other authorities. ਕੋਈ ਵੀ financial grant or promise ਜਿਹੜੀ ਹੈਗੀ ਹੈ for the construction of road, provision of drinking water, etc., ਉਹ ਵੀ ਨਹੀਂ ਕੀਤੀ ਜਾਵੇਗੀ। ਕੋਈ ਨਵੀਂ ਸਕੀਮ ਜਾਂ ਕੋਈ announcement of new scheme in the Gram Panchayat area will not be allowed. Foundation stone of a scheme or project in the Gram Panchayat area will not be allowed. So ਇਸ ਤਰ੍ਹਾਂ ਦੇ ਅਸੀਂ ਕਵਰ ਕੀਤਾ ਹੈਗਾ ਕਾਫੀ ਕੁਝ, ਇਹ ਸਰਕੂਲੇਟ ਹੋ ਜਾਣਗੀਆਂ, ਠੀਕ ਹੈ ਜੀ।
ਸਰ, ਅਸਲੀ ਗੱਲ ਤਾਂ ਦੱਸ ਦਿਓ ਕਿ ਡੇਟ ਕਦੋਂ ਹੈ?
ਡੇਟ ਤਾਂ ਦੱਸ ਦਿਓ ਸਰ।
ਸਰ, ਇੱਕ ਪਾਰਟਿਕੂਲਰ ਡਾਟਾ ਹੈ ਕਿ ਪਿਛਲੀ ਵਾਰ ਕਿੰਨੀਆਂ ਜਿਹੜੀਆਂ ਪੰਚਾਇਤਾਂ ਨੇ
ਸਰ, ਡੇਟ ਦੱਸ ਦਿਓ।
ਪਹਿਲਾਂ
ਨਹੀਂ, ਮੈਡਮ ਦਾ ਸਵਾਲ ਨਹੀਂ, ਮੈਡਮ ਦਾ ਸਵਾਲ ਪਹਿਲੇ ਸੁਣ ਲੈਂਦੇ। ਮੈਡਮ, ਦੱਸੋ। ਅੱਛਾ ਚਲੋ, ਮੈਡਮ ਹੁਣ ਨਹੀਂ ਕੁਝ ਕਹਿਣਾ ਚਾਹੁੰਦੇ ਤੁਹਾਡੇ ਪ੍ਰੈਸ਼ਰ ਨਾਲ। ਸੋ ਮੈਂ ਤੁਹਾਨੂੰ ਕੀ ਕਿਹਾ ਸੀਗਾ? ਮੈਂ ਤੁਹਾਨੂੰ ਕਿਹਾ ਸੀ ਮੈਂ ਬਰੀਫਲੀ ਤੁਹਾਨੂੰ ਦੱਸ ਦਿੰਦਾ। ਫਿਰ ਮੈਂ ਤੁਹਾਨੂੰ ਇਹ ਕਿਹਾ ਸੀਗਾ ਕਿ ਡੇਟਸ ਦੱਸਣ ਪਹਿਲਾਂ ਜੇਕਰ ਕਿਸੇ ਨੂੰ ਕੋਈ ਸਵਾਲ ਹੈ ਤੇ ਤੁਸੀਂ ਸਵਾਲ ਪੁੱਛਣਾ ਸ਼ੁਰੂ ਕਰਤਾ, ਠੀਕ ਹੈ ਨਾ? ਤੁਸੀਂ ਸ਼ਰਾਬ ਦੇ ਬਾਰੇ ਪੁੱਛ ਲਿਆ, ਤੁਸੀਂ ਉਹ ਕਰ ਲਿਆ, ਤੇ ਮੈਂ ਫਿਰ ਰੁਕ ਗਿਆ ਵਿੱਚ, ਠੀਕ ਹੈ ਨਾ? ਹੁਣ ਤੁਸੀਂ ਕਹਿੰਦੇ ਹੋ ਕਿ ਡੇਟਸ ਜਿਹੜੀ ਹੈ ਕਿ ਅਨਾਉਂਸ ਕਰਦੀ, ਮੈਂ ਤੁਹਾਨੂੰ ਦੱਸ ਦਿੰਦਾ। So keeping everything in mind, also keeping in mind ਕਿ ਸਕੂਲ ਦੇ ਐਗਜ਼ਾਮਸ ਜਿਹੜੇ ਹੈਗੇ ਅਕਤੂਬਰ 8 ਜਾਂ 9 ਤੱਕ ਹੋ ਰਹੇ ਹੈਗੇ, ਉਹ ਵੀ ਸਹੀ ਸਾਰੇ ਕੀਤੇ। ਯੂਪੀਐਸਸੀ ਦਾ ਵੀ ਕੋਈ ਮੇਜਰ ਪੇਪਰ ਵਗੈਰਾ ਹੈ ਨਹੀਂ ਇਸ ਟਾਈਮ ਤੇ। ਮੈਂ ਹੁਣ ਤੁਹਾਨੂੰ ਡੇਟਸ ਦੱਸ ਰਿਹਾ ਹੈਗਾ, ਇਹ ਪ੍ਰੈਸ ਨੋਟ ਦੇ ਵਿੱਚ ਹੈਗੀ ਹੈ। ਪ੍ਰੈਸ ਨੋਟ ਸਾਡੇ ਕੋਲ ਕਾਪੀਆਂ ਵਾਧੂ ਹੈਗੀਆਂ। We will give you a copy of the press note. ਅੱਜ ਹੈਗੀ 25, 27 ਤਰੀਕ ਮੀਨਸ ਪਰਸੋਂ ਨੂੰ ਅਸੀਂ ਜਿਹੜੀ ਫਾਰਮਲ ਨੋਟੀਫਿਕੇਸ਼ਨ ਕਰਾਂਗੇ 27 ਨੂੰ, ਠੀਕ ਹੈ? 27 ਫਰਾਈਡੇ ਹੈਗਾ। ਇਹ ਫਾਰਮਲ ਨੋਟੀਫਿਕੇਸ਼ਨ ਜਾਏਗਾ, ਇਹਦੀ ਕਾਪੀ ਗਜ਼ਟ ਨੋਟੀਫਿਕੇਸ਼ਨ ਵਾਸਤੇ ਅਸੀਂ ਭੇਜ ਰਹੇ ਹੈਗੇ ਹੁਣ ਇਸ ਤੋਂ ਬਾਅਦ, ਔਰ ਉਹ 27 ਨੂੰ ਨੋਟੀਫਾਈ ਹੋ ਜਾਏਗਾ। ਸੋ 27 ਤੋਂ ਤੁਹਾਡੇ ਨੋਮੀਨੇਸ਼ਨ ਦਾ ਪੀਰੀਅਡ ਸਟਾਰਟ ਹੁੰਦਾ ਹੈ। ਨੋਮੀਨੇਸ਼ਨ ਦਾ ਪੀਰੀਅਡ ਹੈਗਾ 11 ਤੋਂ ਲੈ ਕੇ 3 ਵਜੇ ਤੱਕ ਕਿਸੇ ਵੀ ਆਰਓ ਦੇ ਕੋਲ, ਪਹਿਲੀ ਗੱਲ। ਉਸ ਤੋਂ ਬਾਅਦ ਕੁਝ ਛੁੱਟੀਆਂ ਆ ਰਹੀਆਂ ਵਿੱਚ। ਸੋ 4 ਤਰੀਕ ਨੂੰ, ਕਿਉਂਕਿ ਇੱਕ ਔਰ 2 ਦੀ ਛੁੱਟੀ ਐਕਚੁਅਲੀ, 4 ਤਰੀਕ ਨੂੰ 3 ਵਜੇ ਤੱਕ ਹੈ, 2 ਔਰ 3, ਸੌਰੀ, 2 ਔਰ 3 ਦੀ ਛੁੱਟੀ ਹੈ। ਤੋ 4 ਤਰੀਕ ਨੂੰ is the last date for filing nominations. 4/10, 4 October is the last date for filing nominations.
11 ਤੋਂ 3।
ਉਹ ਵੀ 3 ਵਜੇ ਤੱਕ। ਆਪਾਂ 11 ਤੋਂ 3 ਨਹੀਂ ਕਹਿੰਦੇ, ਆਪਾਂ ਹੁਣ 3 ਵਜੇ ਤੱਕ ਨੋਮੀਨੇਸ਼ਨਸ ਆ ਸਕਦੀਆਂ ਹੈਗੀਆਂ 4 ਤਰੀਕ ਨੂੰ। ਅਗਲੇ ਦਿਨ 5 ਤਰੀਕ, 5 ਅਕਤੂਬਰ ਨੂੰ ਸਕਰੂਟਨੀ ਹੋਏਗੀ ਆਰਓਜ਼ ਵੱਲੋਂ। ਇਸ ਸਕਰੂਟਨੀ ਵਿੱਚ ਦੂਸਰੇ ਕੈਂਡੀਡੇਟਸ ਤੇ ਕੋਈ ਓਪੋਜ਼ਿੰਗ ਕੈਂਡੀਡੇਟ ਜਾਂ ਸਾਰੇ ਜੇ ਆਬਜੈਕਸ਼ਨ ਕੋਈ ਕਰਨਾ ਹੈਗਾ ਤਾਂ ਸਕਰੂਟਨੀ ਦੇ ਦੌਰਾਨ ਉਹ ਕਰਦੇ ਹੈਗੇ। ਸੋ 5 ਤਰੀਕ ਨੂੰ ਸਕਰੂਟਨੀ ਹੋਏਗੀ ਔਰ 7 ਤਰੀਕ ਨੂੰ, ਕਿਉਂਕਿ 6 ਸੰਡੇ ਹੈ, ਤਾਂ 7 ਤਰੀਕ, 7 ਅਕਤੂਬਰ ਨੂੰ last date for withdrawal of candidatures, if any. ਕਈ ਵਾਰ ਕੋਈ ਵਿਡਰਾਅ ਕਰਦਾ ਹੈਗਾ, ਉਹ 7 ਤਰੀਕ ਤੱਕ ਹੈਗਾ।
ਇਹਦਾ ਵੀ ਟਾਈਮਿੰਗ ਕੀ ਹੈ?
ਇਹਦਾ ਟਾਈਮਿੰਗ ਵੀ 3 ਵਜੇ ਤੱਕ ਹੈ, up to 3 PM, 11 to 3, ਠੀਕ ਹੈ ਜੀ। ਇਲੈਕਸ਼ਨ ਡੇਟ ਮੈਂ ਅਨਾਉਂਸ ਕਰ ਰਿਹਾ ਹੈਗਾ 15 ਅਕਤੂਬਰ 2024। ਇਲੈਕਸ਼ਨ 15 ਅਕਤੂਬਰ 2024 ਨੂੰ ਹੋਣਗੇ ਔਰ ਇਲੈਕਸ਼ਨ ਦੌਰਾਨ ਜਿਹੜੀ ਪੋਲਿੰਗ ਦਾ ਸਮਾਂ ਹੈ, ਉਹ ਕਾਨੂੰਨ ਅਨੁਸਾਰ 8 ਘੰਟੇ ਘੱਟੋ ਘੱਟ ਦੇਣੇ ਹੁੰਦੇ ਆ। ਅਸੀਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੋਲਿੰਗ ਹੋਵੇਗੀ।
ਹਾਂਜੀ, ਸੋ 8 ਤੋਂ 4 ਪੋਲਿੰਗ ਹੋਵੇਗੀ ਔਰ ਪੋਲਿੰਗ ਤੋਂ ਬਾਅਦ ਜਿਵੇਂ ਸਟੈਂਡਰਡ ਪ੍ਰੈਕਟਿਸ ਹੈ, ਕਾਊਂਟਿੰਗ ਜਿਹੜੀ ਹੈਗੀ ਹੈ ਉਸੇ ਪੋਲਿੰਗ ਬੂਥ ਵਿੱਚ ਕੀਤੀ ਜਾਵੇਗੀ।
ਕੋਈ ਟਾਈਮਿੰਗ ਸਰ?
ਕਿਸ ਚੀਜ਼ ਦੀ ਮੈਡਮ?
ਕਾਊਂਟਿੰਗ the.
There is no timing for counting. That is why we have stopped at 4 o'clock, ਤਾਂ ਕਿ ਉਹ ਸਾਰੇ ਕਾਗਜ਼ ਪੱਤਰ ਵਗੈਰਾ ਉਹ ਪੂਰੇ ਹੋ ਜਾਣ। ਉਸ ਤੋਂ ਬਾਅਦ ਜਿਹੜਾ ਉੱਥੇ ਦਾ ਪ੍ਰੀਜ਼ਾਈਡਿੰਗ ਆਫੀਸਰ ਹੈ ਪੋਲਿੰਗ ਬੂਥ ਦਾ, ਉਹਨੂੰ ARO ਨਿਯੁਕਤ ਕੀਤਾ, ਮਤਲਬ ਉਹਨੂੰ ARO ਦੇ ਪਾਵਰਸ ਦਿੱਤੇ ਗਏ ਹਨ। ਉਹ ਫਿਰ ਉਹਦੀ ਕਾਊਂਟਿੰਗ ਵਗੈਰਾ ਕਰਕੇ ਤੇ ਰਿਜ਼ਲਟ ਜੋ ਵੀ ਹੈਗਾ ਉਹ ਡਿਕਲੇਅਰ ਕਰੇਗਾ। ਜੇਕਰ ਉਸ ਵਾਰਡ ਵਿੱਚ ਇੱਕ ਜਾਂ ਦੋ, ਮਤਲਬ ਦੋ ਜਾਂ ਤਿੰਨ ਪੋਲਿੰਗ ਬੂਥ ਹੋਣਗੇ, ਤਾਂ ਕਾਊਂਟਿੰਗ ਇੱਕ ਪੋਲਿੰਗ ਬੂਥ ਵਿੱਚ ਹੀ ਹੋਏਗੀ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਵੋਟ ਸੀਗੇ, ਜਿਹਦੇ ਮਤਲਬ ਜਿਹਨਾਂ ਵੋਟਰ ਸਭ ਤੋਂ ਜ਼ਿਆਦਾ ਸੀ, ਤਾਂ ਉਹਨੂੰ ਵੱਡਾ ਮੰਨਿਆ ਜਾਵੇਗਾ, ਤਾਂ ਉਹ ਦੋ ਤਿੰਨ ਬੈਲਟ ਬਾਕਸਸ ਉੱਥੇ ਜਾ ਕੇ ਉੱਥੇ ਕਾਊਂਟਿੰਗ।